ਜੀ ਹਾਂ, ਜੇ ਤੁਸੀਂ ਵੀ ਹੋ ਕੱਦ ਤੋਂ ਪਰੇਸ਼ਾਨ, ਤੁਹਾਡਾ ਵੀ ਕੱਦ ਨਹੀਂ ਵਧ ਰਿਹਾ, ਬੜੀਆਂ ਦਵਾਈਆਂ ਲੈ ਲਈਆਂ ਨੇ, ਬੜੀਆਂ ਕਸਰਤਾਂ ਕਰ ਲਈਆਂ ਨੇ ਦਵਾਈਆਂ ਲੈ ਕੇ, ਪਰ ਹਜੇ ਤੱਕ ਕੱਦ ਨੂੰ ਕੋਈ ਫਰਕ ਨਹੀਂ ਪਿਆ, ਤਾਂ ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ। ਤੁਹਾਨੂੰ ਇੱਕ ਦੇਸੀ ਨੁਸਖਾ ਦੱਸਾਂਗੇ, ਲੈਣਾ ਵੀ ਸੌਖਾ ਤੇ ਕੱਦ ਵਧਾਉਣਾ ਵੀ ਸੌਖਾ। ਤੁਸੀਂ ਸੁਣਿਆ ਹੋਣਾ ਬਾਂਸ ਦਾ ਨਾਮ। ਆਪਾਂ ਬਾਂਸ ਦੇ ਬਾਰੇ ਸਾਰੇ ਜਾਣਦੇ ਹਾਂ ਵੀ ਜਦੋਂ ਆਪਾਂ ਬਾਂਸ ਨੂੰ ਸਰਚ ਕਰਦੇ ਹਾਂ ਨਾ ਗੂਗਲ ਦੇ ਉੱਤੇ, ਤਾਂ ਉੱਥੇ ਦੱਸਿਆ ਜਾਂਦਾ, ਕਹਿੰਦੇ ਵੀ ਇਹ ਤਕਰੀਬਨ ਇੱਕ ਦਿਨ ਢਾਈ ਇੰਚ ਵੱਧਦਾ ਇੱਕ ਦਿਨ ਦੇ ਵਿੱਚ ਦੀ। ਜੇ ਆਪਾਂ ਵੀ ਕਿਤੇ ਉਹਦਾ ਸੇਵਨ ਕਰੀਏ ਨਾ ਬਾਂਸ ਦਾ, ਤਾਂ ਆਪਣਾ ਜਿਹੜਾ ਕੱਦ ਹੈ ਤਕਰੀਬਨ ਉਹਨੂੰ ਵੱਧਦਿਆਂ ਦੇਰ ਨਹੀਂ ਲੱਗਦੀ। ਤੁਹਾਨੂੰ ਇੱਕ ਵਧੀਆ ਨੁਸਖਾ ਦੱਸਦੇ ਹਾਂ ਜੀ। ਤੁਸੀਂ ਕੀ ਕਰਨਾ, ਬਾਜ਼ਾਰ ਵਿੱਚ ਜਾਓ, ਜਾ ਕੇ ਬਾਜ਼ਾਰ ਦੇ ਵਿੱਚੋਂ ਨਾ ਪੰਸਾਰੀ ਦੇ ਵਗ ਜਾਓ ਜਾਂ ਹੋਰ ਵੀ ਕਈ ਦੁਕਾਨਾਂ 'ਤੇ ਹੁੰਦੇ ਨੇ, ਆ ਤੁਸੀਂ ਨੇ ਬਾਂਸ ਦਾ ਮੁਰੱਬਾ ਲੈਣਾ। ਆਹ ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਥੋੜ੍ਹਾ ਜਿਹਾ ਨਾ ਜ਼ੂਮ ਕਰਕੇ ਇਹ ਮੁਰੱਬਾ ਜਿਹੜਾ ਉਹ ਦਿਖਾਇਆ ਜਾਵੇ। ਇਹ ਬਾਂਸ ਦਾ ਮੁਰੱਬਾ ਜੀ, ਠੀਕ ਹੈ ਜੀ। ਬਾਜ਼ਾਰੋਂ ਸਸਤਾ ਵਧੀਆ ਮਿਲ ਜਾਂਦਾ ਅਤੇ ਸਸਤਾ ਵੀ ਮਿਲ ਜਾਂਦਾ। ਤੁਸੀਂ ਕਹਿ ਕੇ ਉਹਨਾਂ ਨੂੰ ਵਧੀਆ ਲਿਓ ਵੀ ਵਧੀਆ ਕੁਆਲਿਟੀ ਦਾ ਦੇਣਾ। ਇਹਦਾ ਬਾਂਸ ਦੇ ਮੁਰੱਬੇ ਦਾ ਸਭ ਨੂੰ ਪਤਾ ਵੀ ਬਾਜ਼ਾਰੋਂ ਮਿਲ ਜਾਂਦਾ ਗਾ। ਕਈ ਲੋਕਾਂ ਨੇ ਖਾਧਾ ਵੀ ਹੋਣਾ, ਕਈਆਂ ਨੇ ਖਾ ਕੇ ਕਿਹਾ ਹੋਣਾ ਵੀ ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪਿਆ, ਅਸੀਂ ਸੇਵਨ ਕੀਤਾ ਜੀ ਪਰ ਕੱਦ ਵਧਿਆ ਨਹੀਂ। ਕਿਉਂਕਿ ਇਹਦਾ ਵੀ ਖਾਣ ਦਾ ਤਰੀਕਾ ਹੁੰਦਾ। ਹਰ ਇੱਕ ਚੀਜ਼ ਆ, ਕੋਈ ਵੀ ਚੀਜ਼ ਆ, ਜੇ ਆਪਾਂ ਉਹਨੂੰ ਸਹੀ ਤਰੀਕੇ ਨਾਲ ਉਹਦਾ ਇਸਤੇਮਾਲ ਨਹੀਂ ਕਰਦੇ, ਸਹੀ ਤਰੀਕੇ ਨਾਲ ਉਹਦੀ ਵਰਤੋਂ ਨਹੀਂ ਕਰਦੇ, ਤਾਂ ਆਪਣੇ ਸਰੀਰ ਨੂੰ ਉਹ ਅਸਰ ਨਹੀਂ ਕਰਦੀ। ਹੁਣ ਆਪਾਂ ਨੇ ਇਹਦਾ ਤਰੀਕਾ ਕਰਨ ਕਿਵੇਂ ਆ ਜੀ, ਇਹਦਾ ਤਰੀਕਾ ਕਿਵੇਂ ਲੈਣਾ, ਇਹ ਇਹ ਜ਼ਰੂਰ ਆਪਾਂ ਨੂੰ ਸਿੱਖਣਾ ਚਾਹੀਦਾ ਵੀ ਕਿਸ ਤਰੀਕੇ ਦੇ ਨਾਲ ਇਹਨੂੰ ਲੈਣਾ ਚਾਹੀਦਾ, ਖਾਣਾ ਕਿਵੇਂ ਆ। ਸਭ ਨਾਲੋਂ ਪਹਿਲਾਂ ਵੀ ਆਪਾਂ ਨੇ ਮੁਰੱਬਾ ਲਿਆ ਕੇ ਘਰ ਵਿੱਚ ਰੱਖਣਾ, ਰੱਖ ਕੇ ਜਦੋਂ ਆਪਾਂ ਨੇ ਰੋਟੀ ਖਾਣੀ ਆ, ਮੰਨ ਲਓ ਵੀ ਆਪਾਂ ਸਵੇਰੇ ਸੱਤ ਵਜੇ ਰੋਟੀ ਖਾਂਦੇ ਹਾਂ, ਸੱਤ ਲਾ ਲਓ, ਸਾਢੇ ਸੱਤ ਲਾ ਲਓ, ਅੱਠ ਵਜੇ ਲਾ ਲਓ, ਆਪਾਂ ਇਸ ਟਾਈਮ ਰੋਟੀ ਖਾ ਲਈ ਤਾਂ ਉਸ ਟਾਈਮ ਟਾਈਮ ਦੇਖ ਲਓ ਵੀ ਆਪਾਂ ਅੱਠ ਵਜੇ ਰੋਟੀ ਖਾਧੀ ਆ, ਖਾਣਾ ਖਾ ਲਿਆ ਅੱਠ ਵਜੇ। ਅੱਠ ਵਜੇ ਤੋਂ ਬਾਅਦ ਆਪਾਂ ਇਹਨੂੰ ਖਾਣਾ ਖਾਣ ਤੋਂ ਬਾਅਦ ਉਸੇ ਵਕਤ ਨਹੀਂ ਖਾਣਾ ਵੀ ਆਪਾਂ ਗਏ ਮੁਰੱਬੇ ਦੇ ਕੋਲੇ, ਦੋ ਫਾੜੀਆਂ ਚੱਕੀਆਂ ਅਤੇ ਖਾ ਲਈਆਂ ਅਤੇ ਕਿਹਾ ਵੀ ਆਪਾਂ ਨੇ ਕੱਦ ਵੱਧ ਜੂ।
ਪਰ ਇਹ ਵੈਦ ਹਕੀਮ ਦੱਸਦੇ ਨੇ ਵੀ ਇਹਦਾ ਸੇਵਨ ਜਿਹੜਾ ਰੋਟੀ ਖਾਣ ਤੋਂ ਤਕਰੀਬਨ ਦੋ ਜਾਂ ਢਾਈ ਘੰਟੇ ਬਾਅਦ ਕਰਨਾ। ਜਿਵੇਂ ਅੱਠ ਵਜੇ ਰੋਟੀ ਖਾ ਲਈ ਤਾਂ ਆਪਾਂ ਇਹਦਾ ਸੇਵਨ ਜਿਹੜਾ ਮੁਰੱਬੇ ਦਾ ਮੁਰੱਬੇ ਦਾ ਸੇਵਨ ਤਕਰੀਬਨ, ਆਹ ਦੇਖੋ ਇਸ ਤਰ੍ਹਾਂ ਬਣਿਆ ਹੁੰਦਾ ਗਾ, ਇਹਦੇ ਆਪਾਂ ਦੋ ਪੀਸ ਲੈ ਲਓ ਡੇਲੀ, ਦੋ ਪੀਸ ਖਾਓ ਦੋ ਢਾਈ ਘੰਟਿਆਂ ਬਾਅਦ, ਜਿਵੇਂ ਦਸ ਜਾਂ ਸਾਢੇ ਦਸ ਵਜੇ ਆਪਾਂ ਇਹਦਾ ਸੇਵਨ ਕਰੋ। ਉਦੋਂ ਬਾਅਦ ਫਿਰ ਆਪਾਂ ਨੇ ਸੌਣਾ ਨਹੀਂ। ਜਦੋਂ ਆਪਾਂ ਇਹਦਾ ਸੇਵਨ ਕਰ ਲਿਆ ਨਾ, ਆਪਾਂ ਕਿਤੇ ਕਹਿ ਦਈਏ ਜੀ ਰੋਟੀ ਵੀ ਖਾ ਲਈ, ਮੁਰੱਬਾ ਵੀ ਖਾ ਲਿਆ ਹੁਣ, ਅਤੇ ਹੁਣ ਆਪਾਂ ਕੀ ਕਰੀਏ, ਚੁੱਪ ਕਰਕੇ ਸੌਂ ਜਾਈਏ। ਸੌਣਾ ਨਹੀਂ ਉਦੋਂ ਬਾਅਦ। ਉਦੋਂ ਬਾਅਦ ਆਪਾਂ ਨੇ ਕਸਰਤ ਕਰਨੀ ਹੈ ਜੀ। ਕਸਰਤ ਸਭ ਨਾਲੋਂ ਵੱਧ ਉਦੋਂ ਅਸਰ ਕਰਦਾ ਜਦੋਂ ਆਪਾਂ ਇਹ ਮੁਰੱਬਾ ਖਾ ਕੇ ਸਰੀਰ ਨੂੰ ਥੋੜ੍ਹਾ ਜਿਹਾ ਲਫਾਉਣ ਦਾ ਯਤਨ ਕਰਾਂਗੇ। ਜਿਵੇਂ ਆਪਾਂ ਲਮਕਦੇ ਹੁੰਦੇ ਹਾਂ ਨਾ ਕੋਈ ਡੰਡਾ ਟੰਗ ਕੇ ਜਾਂ ਕਿਸੇ ਦਰੱਖਤ ਦੇ ਨਾਲ, ਉਹ ਤਰੀਕੇ ਦੇ ਨਾਲ ਆਪਾਂ ਲਮਕਣਾ ਦਸ ਮਿੰਟ ਪੰਦਰਾਂ ਮਿੰਟ ਡੇਲੀ ਇਹ ਲਮਕਣਾ। ਤੁਸੀਂ ਇਹਦਾ ਲਗਾਤਾਰ ਤਕਰੀਬਨ ਡੇਢ ਤੋਂ ਦੋ ਮਹੀਨੇ ਸੇਵਨ ਕਰੋ, ਤੁਹਾਡੇ ਕੱਦ ਦੇ ਵਿੱਚ ਜ਼ਰੂਰ ਫਰਕ ਪਊਗਾ। ਅਤੇ ਇਹਦੇ ਨਾਲ ਨਾਲ ਥੋੜ੍ਹਾ ਜਿਹਾ ਵਰਕ ਵੀ ਕਰਿਆ ਕਰੋ, ਤੁਰਿਆ ਕਰੋ ਥੋੜ੍ਹਾ ਥੋੜ੍ਹਾ। ਇਹਨੂੰ ਖਾ ਕੇ ਪੈਣਾ ਨਹੀਂ, ਮਿਹਨਤ ਕਰਨੀ ਆ। ਮਿਹਨਤ ਕਰਨ ਤੋਂ ਬਾਅਦ ਫਿਰ ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਵੀ ਹਾਂ ਸਾਨੂੰ ਇਹ ਖਾ ਕੇ ਫਰਕ ਪਿਆ ਜਾਂ ਨਹੀਂ ਪਿਆ।